ਹੈਲੋ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਸੋ ਸਭ ਤੋਂ ਪਹਿਲਾਂ ਸਾਡੀ ਰਿਕੁਐਸਟ ਹੈ, ਜੋ ਵੀ ਭੈਣਾਂ ਅੱਜ ਪਹਿਲੀ ਵਾਰੀ ਸਾਡੀ ਵੀਡੀਓ ਨੂੰ ਦੇਖ ਰਹੀਆਂ, ਸੋ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਹਾਨੂੰ ਸਾਡੇ ਸੂਟ ਵਧੀਆ ਲੱਗਦੇ ਆ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜਰੂਰ ਕਰਿਆ ਕਰੋ। ਸੋ ਸਭ ਤੋਂ ਜਿਹੜਾ ਪਹਿਲਾ ਸੂਟ ਹੈਗਾ, ਇਹ ਵਾਲਾ ਰੂਬੀ ਦਾ ਸਟੱਫ ਹੈ ਜੀ, ਗ੍ਰੇ ਕਲਰ ਦਾ ਸੂਟ ਹੈ ਇਹ। ਇਸ ਤਰ੍ਹਾਂ ਇਹਦੇ ਘੇਰੇ ਦੇ ਉੱਪਰ ਆਪਾਂ ਬੇਸ ਕਲਰ ਦਾ ਬਾਰਡਰ ਬਣਾਇਆ ਹੋਇਆ, ਬਹੁਤ ਹੀ ਪਿਆਰਾ। ਔਰ ਸਾਰੇ ਸੂਟ ਦੇ ਵਿੱਚ ਸਿੰਗਲ ਟਾਂਕੇ ਦੇ ਨਾਲ ਆਪਾਂ ਫਲਾਵਰ ਬਣਾਏ ਹੋਏ ਆ ਗਲੇ ਤੱਕ। ਤਰਤਾਲੀ ਚੁਤਾਲੀ ਦੀ ਲੈਂਥ ਦੇ ਉੱਪਰ ਇਹ ਸੂਟ ਰੈਡੀ ਹੋਇਆ ਹੈ। ਬਹੁਤ ਹੀ ਸੋਹਣਾ ਸੂਟ ਬਣਿਆ ਇਹ ਗ੍ਰੇ ਕਲਰ ਦਾ। ਔਰ ਇਹਦੇ ਨਾਲ ਜੋ ਬਾਟਮ ਹੈ ਉਹ ਇਸ ਤਰ੍ਹਾਂ ਰੈਡੀ ਹੋਈ ਹੈ। ਇਹ ਪੌਂਚਿਆਂ ਦਾ ਵਰਕ ਹੈ ਬਾਟਮ ਦਾ। ਇਹ ਸੂਟ ਜੇਕਰ ਤੁਹਾਨੂੰ ਪਸੰਦ ਤਾਂ ਆਪਾਂ ਦੁਪੱਟਾ ਵੀ ਇਹਦੇ ਨਾਲ ਤੁਹਾਨੂੰ ਲੈਸ ਵਗੈਰਾ ਲਗਾ ਕੇ ਦੇਵਾਂਗੇ ਰੈਡੀ ਕਰਕੇ। ਔਰ ਇਹ ਸੂਟ ਦੀ ਜਿਹੜੀ ਰੇਂਜ ਹੈਗੀ ਹੈ ਅਠਾਰਾਂ ਸੌ ਰੁਪਈਆ ਵਿਦਆਊਟ ਦੁਪੱਟਾ ਹੀ। ਔਰ ਨੈਕਸਟ ਜੋ ਸੂਟ ਹੈਗਾ, ਇਹ ਲਾਈਟ ਜਿਹਾ ਪਰਪਲ ਸ਼ੇਡ ਆ ਸੂਟ ਦਾ। ਇਹ ਕਾਟਨ ਦਾ ਸਟੱਫ ਹੀ ਹੈ ਜੀ। ਬਹੁਤ ਹੀ ਸੋਹਣਾ ਇਹਨੂੰ ਆਪਾਂ ਰੈਡੀ ਕੀਤਾ ਹੋਇਆ, ਘੇਰੇ ਦੇ ਉੱਪਰ ਲੇਸ ਲਗਾਈ ਹੈ ਔਰ ਵਿੱਚ ਇਹਦੇ ਇਸ ਤਰ੍ਹਾਂ ਦੇ ਪੈਚ ਲੱਗੇ ਹੋਏ ਆ। ਇਹ ਪੰਜ ਪੈਚ ਲਗਾਏ ਹੋਏ ਆਪਾਂ ਘੇਰੇ ਦੇ ਉੱਪਰ। ਵੱਖਰੀ ਜਿਹੀ ਡਿਜ਼ਾਈਨਿੰਗ ਦਿੱਤੀ ਹੋਈ ਹੈ ਸੂਟ ਨੂੰ, ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਇਹ। ਇਹ ਵਾਲੀ ਘੇਰੇ ਦੇ ਉੱਪਰ ਟੇਢੀ ਵੇਲ ਪਾ ਕੇ ਆਪਾਂ ਇਹਦੇ ਚਿਕ ਚੈਕ ਵਾਲੀ ਲੈਸ ਲਾਈ ਹੈ ਘੇਰੇ ਦੇ ਉੱਪਰ। ਔਰ ਸਲੀਵਸ ਦਾ ਵਰਕ ਇਹਦਾ ਆਹ ਵਾਲਾ। ਇਹ ਵਾਲਾ ਸੂਟ ਜਿਹੜਾ ਹੈਗਾ ਵਿਦਆਊਟ ਦੁਪੱਟਾ ਪੰਦਰਾਂ ਸੌ ਦਾ ਇਹ। ਔਰ ਨੈਕਸਟ ਹੈਗਾ, ਇਹ ਵੀ ਰੂਬੀ ਦਾ ਸਟੱਫ ਹੈ ਜੀ। ਲਾਈਟ ਜਿਹਾ ਸ਼ੇਡ ਆ ਸੂਟ ਦਾ, ਲਾਈਟ ਬਰਾਊਨ ਜਿਹਾ। ਇਹਦੇ ਘੇਰੇ ਦੇ ਉੱਪਰ ਇਸ ਤਰ੍ਹਾਂ ਸਿੰਗਲ ਟਾਂਕੇ ਦੇ ਨਾਲ ਆਪਾਂ ਡਾਰਕ ਬਲੂ ਹੈ, ਨੇਵੀ ਬਲੂ ਜਿਹਾ, ਇਹਦੇ ਉੱਪਰ ਵਰਕ ਕੀਤਾ ਹੋਇਆ। ਔਰ ਇਹ ਦੋ ਪੈਨਲ ਜਾਂਦੇ ਆ ਔਰ ਸੈਂਟਰ ਦੇ ਵਿੱਚ ਬਰੀਕ ਬਰੀਕ ਬੂਟੀਆਂ ਪਾਈਆਂ। ਔਰ ਇਹ ਮਸਲੀਨ ਦਾ ਦੁਪੱਟਾ ਇਹਦੇ ਨਾਲ ਚੈੱਕ ਵਾਲਾ, ਇਹਦੇ ਉੱਪਰ ਲੈਸ ਲਾਈ ਹੋਈ ਹੈ ਉੱਪਰ। ਇਹ ਦੋ ਹਜ਼ਾਰ ਦਾ ਸੂਟ ਹੈ ਜੀ।
ਇਹਦੀਆਂ ਸਲੀਵਸ ਦੇ ਉੱਪਰ ਇਹ ਬਰੀਕ ਬਰੀਕ ਬੂਟੀਆਂ ਪਾਈਆਂ। ਔਰ ਆਪਾਂ ਸਟਿਚਿੰਗ ਵੇਲੇ ਵੀ ਇਹਨੂੰ ਪਾਈਪਿੰਗ ਵਗੈਰਾ ਨਾਲ ਫਿਨਿਸ਼ ਕਰ ਸਕਦੇ ਹਾਂ ਸੂਟ ਨੂੰ, ਬਹੁਤ ਸੋਹਣੀ ਲੁੱਕ ਆਉਂਦੀ ਹੈ ਸੂਟਾਂ ਦੀ। ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾਉਣਾ ਹੋਵੇ, ਆਪਣਾ ਆਰਡਰ ਦੇਣਾ ਹੋਵੇ ਤਾਂ ਉਨਾਸੀ ਸੱਤ ਸੌ ਇਕੱਤੀ ਜ਼ੀਰੋ ਤਰਵੰਜਾ ਉਣੰਜਾ ਸਾਡਾ WhatsApp number ਹੈ। ਤੁਸੀਂ ਆਪਣੇ ਕੋਲੋਂ ਵੀ ਡਿਜ਼ਾਈਨ ਦੇ ਕੇ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ, ਮਸ਼ੀਨ ਵਰਕ, ਬਾਦਲਾ ਵਰਕ, ਆਰੀ ਵਰਕ, ਪਿੱਟਾ ਵਰਕ, ਹੈਂਡ ਵਰਕ ਵਗੈਰਾ। ਔਰ ਇਹ ਰੈਡੀ ਹੋਏ ਵੇ ਸੂਟ ਵੀ ਤੁਸੀਂ ਬਾਏ ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਕੇ ਰੇਂਜ ਪੁੱਛ ਸਕਦੇ ਹੋ ਸੂਟਾਂ ਦੀ। ਬਾਕੀ ਆਪਾਂ ਹੁਣ ਕੋਸ਼ਿਸ਼ ਕਰਿਆ ਕਰਾਂਗੇ ਕਿ ਸਾਰੇ ਸੂਟ ਤੁਹਾਨੂੰ ਵਿਦ ਪ੍ਰਾਈਜ਼ ਹੀ ਦੱਸਿਆ ਕਰਾਂਗੇ। ਔਰ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇੰਡੀਆ ਦੇ ਵਿੱਚ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thanks ਹੈ ਜੀ। ਸਤਿ ਸ਼੍ਰੀ ਅਕਾਲ ਜੀ।